ਔਰ ਮੇਰਾ ਗਿੱਦੜਪਾ ਨਾਲ ਜਿਹੜਾ ਰਿਸ਼ਤਾ ਹੈ ਇਸ ਉਹ ਮਿੱਟੀ ਦਾ ਰਿਸ਼ਤਾ ਹੈ ਉਹ ਪਿਆਰ ਦਾ ਰਿਸ਼ਤਾ ਹੈ ਮੁਹੱਬਤ ਦਾ ਰਿਸ਼ਤਾ ਹੈ ਔਰ ਇਸ ਇਲਾਕੇ ਨੇ ਮੈਨੂੰ ਇੱਜ਼ਤ ਬਖਸ਼ੀ ਹੈ ਮੈਂ ਉਸ ਹیثیت ਨਾਲ ਅੱਜ ਇੱਥੋਂ ਦੇ ਲੋਕਾਂ ਦੇ ਜੋ ਦਿਲਾਂ ਦੀ ਤਰਜਮਾਨੀ ਕਰਨ ਜਾ ਰਿਹਾ ਹਾਂ ਔਰ ਗਿੱਦੜਪਾ ਦੀ ਸਿਆਸੀ ਤਾਰੀਖ ਦੇ ਵਿੱਚ ਅੱਜ ਬੜਾ ਕਾਲਾ ਦਿਨ ਹੈ ਸਿਆਹ ਦਿਨ ਹੈ ਕਿ ਤਕਰੀਬਨ 29 50 ਚੋਂ 29 ਸਰਪੰਚਾਂ ਦੇ ਪੰਚਾਂ ਦੇ ਕਾਗਜ਼ ਜਿਹੜੇ ਆ ਇੱਕ ਕੋਈ ਮੁਗਲੀਆ ਫਰਮਾਨ ਦੇ ਤਹਿਤ ਇਹ ਸਾਰੇ ਇਲੈਕਸ਼ਨ ਜਿਹੜੇ ਆ ਉਹਨਾਂ ਨੇ ਕੈਨਸਲ ਕਰਤੇ ਆ ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਇਹ ਸਵਾਲ ਹੈ ਕਿ ਜੇ ਇਸ ਕਿਸਮ ਦੇ ਇਲੈਕਸ਼ਨ ਤੇ ਇਸ ਕਿਸਮ ਦੀਆਂ ਧੰਦ ਲੀਆਂ ਹੋਣੀਆਂ ਤਾਂ ਫਿਰ ਇਲੈਕਸ਼ਨ ਕਰਾਉਣ ਦਾ ਹੀ ਕੋਈ ਮਤਲਬ ਨਹੀਂ ਬਣਦਾ ਤਾਂ ਮੈਂ ਤਾਂ ਸਮਝਦਾ ਕਿ ਗਿੱਜੜਬਾ ਦੇ ਲੋਕਾਂ ਨੂੰ ਆਪ ਸਰਕਾਰ ਨੇ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਰਹਿਮ ਦੀ ਜਿਹੜੀ ਅਪੀਲ ਹੈ ਉਹ ਖਾਰਜ ਹੋ ਗਈ ਹੈ ਤੇ ਸਾਡੇ ਲੋਕ ਜਿਹੜੇ ਆ ਫਾਂਸੀ ਕਾਟ ਤੇ ਖੜੇ ਔਰ ਮੈਂ ਗਿੱਦੜਵਾ ਦੇ ਲੋਕਾਂ ਨੂੰ ਇਸ ਮੈਸੇਜ ਦੇ ਜ਼ਰੀਏ ਅਪੀਲ ਕਰੂੰਗਾ ਕਿ ਆਪਾਂ ਆਪਣੇ ਮੁਲਕ ਦਾ ਜਿਹੜਾ ਜਾਂ ਆਪਣੇ ਗਿੱਦੜਵਾ ਦਾ ਕਬਜ਼ਾ ਹੈ ਇਹਨਾਂ ਲੋਕਾਂ ਤੋਂ ਵਾਪਸ ਲੈਣਾ ਹੈ ਔਰ ਇਸ ਕਿਸਮ ਦੇ ਹਾਲਾਤ ਜਿਹੜੇ ਆ ਇਹ ਸਾਨੂੰ ਨਾ ਕਾਬਿਲ ਹੈ ਮਨਜ਼ੂਰ ਤੇ ਨਾ ਕਾਬਿਲ ਹੈ ਬਰਦਾਸ਼ਤ ਹੈ ਿੰਮਪੀ ਟਿਲ ਨੂੰ ਜਿਹੜੇ ਕਿ ਅੱਜ ਕੱਲ ਐਸ ਤੋਂ ਦੇ ਇਹ ਜੇ ਤਾਂ ਜੁਮਾ ਜੁਮਾ ਤਾਕਤ ਚਾਇਆ ਨੂੰ ਕਿ 7 ਦਿਨ ਵੀ ਨਹੀਂ ਹੋਏ ਪਰ ਮੈਂ ਉਹਨਾਂ ਨੂੰ ਇਹ ਕਵਾਂਗਾ ਕਿ ਇਹ ਇਹ ਨਾ ਸਮਝਿਆ ਜੇ ਕਿ ਜਿਹੜੇ ਤੁਸੀਂ ਕਾਗਜ਼ ਰੱਦ ਕਰਾਤੇ ਤੇ ਡੁੱਲੇ ਬੇਰਾ ਦਾ ਕੁਝ ਨਹੀਂ ਵਿਗੜਿਆ ਇਹ ਤਾਂ ਤੂੜੀ ਦੀ ਪੰਡ ਹੈ ਤੇ ਇਹ ਮੁੜ ਕੇ ਥੋ-ਥੋ ਇਕੱਠੀ ਨਹੀਂ ਹੋਣੀ ਔਰ ਜੇ ਐਮਐਲਏ ਬਣ ਦਾ ਸ਼ੌਕ ਹੈ ਰਾਜਨੀਤੀ ਕਰਨ ਦਾ ਸ਼ੌਕ ਹੈ ਤਾਂ ਇਨਸਾਫ ਦਾ ਸਬਕ ਜਿਹੜਾ ਇੱਕ ਵਾਰੀ ਫੇਰ ਪੜੋ ਔਰ ਮੈਂ ਉਹਨਾਂ ਨੂੰ ਇਹ ਵੀ مشورہ ਦਵਾਂਗਾ ਕਿ ਇਹ ਜਿਹੜੀ ਰੇਤ ਹੁੰਦੀ ਹੈ ਨਾ ਇਹ ਰੇਤ ਨੂੰ ਜਿੰਨੀ ਤੁਸੀਂ ਘੁੱਟ ਕੇ ਫੜੋਗੇ ਇਹ ਤਾਕਤ ਨੂੰ ਜਿੰਨੀ ਘੁੱਟ ਕੇ ਆਪਣੀ ਮੁਠੀ ਚ ਫੜੋਗੇ ਉਹਨੀ ਛੇਤੀ ਰੇਤ ਜਿਹੜੀ ਹੈ ਤੁਹਾਡੇ ਹੱਥ ਚੋਂ ਨਿਕਲ ਜਾਏ ਸੋ ਅੱਜ ਜਿਹੜੇ ਆ ਸਾਰੇ ਤੁਹਾਡੇ ਕਾਲੇ ਕੈਮਰੇ ਦੀਆਂ ਅੱਖਾਂ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਜਿਹੜੇ ਸਰਪੰਚ ਜਾਂ ਮੈਂਬਰ ਪੰਚਾਇਤ ਜਿਨ੍ਹਾਂ ਦੇ ਕਾਗਜ਼ ਰੱਦ ਹੋ ਗਏ ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਕਵਾਂਗਾ ਕਿ ਤੁਸੀਂ ਆਪਣੇ ਹਾਰੋਂ ਤੋਂ ਨਕਲ ਲੈ ਕੇ ਆਓ ਉਸ ਆਰਡਰ ਦੀ ਜਿਹੜੇ ਆਰਡਰ ਨਾਲ ਤੁਹਾਡੇ ਕਾਗਜ਼ ਰੱਦ ਹੋਏ ਕਿਉਂਕਿ ਇੱਕ ਵਾਰੀ ਆਪਾਂ ਨੂੰ ਇਹ ਨਕਲ ਮਿਲ ਗਈ ਤਾਂ ਆਪਾਂ ਉਹਦੇ ਤਹਿਤ ਆਪਾਂ ਡੀਸੀ ਆਫਿਸ 'ਚ ਵੀ ਆਪਾਂ ਪਟੀਸ਼ਨ ਕਰ ਸਕਦੇ ਆ ਤੇ ਮੈਂ ਜਿੰਨੇ 29 ਜਾਂ ਜਿੰਨੇ ਵੀ ਸਰਪੰਚ ਜਿਹੜੇ ਆ ਆਪਣੀ ਨਕਲ ਮੈਨੂੰ ਆ ਕੇ ਦੇਣਗੇ ਮੈਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਾ ਕੇ ਉਹਨਾਂ ਦੀ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਜਿਹੜੀ ਆ ਪੀਆਈਐਲ ਵੀ ਫਾਰਮ ਔਰ ਇਹ ਅਨੇਰਗਰਦੀ ਜਿਹੜੀ ਹੈ ਕਿ ਬਹੁਤੀ ਢੇਰ ਗਿੱਦੜਵਾਚ ਨਹੀਂ ਚੱਲ ਸਕਦੀ ਜੇ ਤੁਹਾਨੂੰ ਪਹਿਲਾਂ ਕੋਈ 15 ਸਾਲ ਕੋਈ ਚੱਲੀ ਹੋਈ ਤਾਂ ਮੈਂ ਉਹਦਾ ਕੋਈ ਕਹਿ ਨਹੀਂ ਸਕਦਾ ਪਰ ਆ인다 ਗਿੱਦੜਵਾ ਦੇ ਲੋਕ ਇਹਨਾਂ ਸਮਝਣ ਕਿ ਸਾਡਾ ਕੋਈ ਪਰਸਾਨੇ ਹਾਲ ਨਹੀਂ ਸਾਡਾ ਹਾਲ ਪੁੱਛਣ ਵਾਲਾ ਨਹੀਂ ਤੇ ਜੇ ਹੁਣ ਕੋਈ ਗਿੱਦੜਵਾ ਦੇ ਲੋਕਾਂ ਤੇ ਵਾਰ ਕਰੂਗਾ ਤਾਂ ਬੀਜੇਪੀ ਪਾਰਟੀ ਉਹਦਾ ਵਾਰ ਰੋਕੂਗੀ ਮੈਨੂੰ ਪਤਾ ਚੱਲਿਆ ਮੈਂ ਇੱਥੇ ਗੈਰ ਹਾਜ਼ਰ ਸੀ ਕਿ ਇੱਥੋਂ ਦੇ ਜਿਹੜੇ ਸਾਬਕ ਐਮ ਐਲ ਏ ਐ ਕਾਂਗਰਸ ਪਾਰਟੀ ਦੇ ਪ੍ਰਧਾਨ ਹੈ ਉਹ ਮੇਰੇ ਖਿਲਾਫ ਅੱਜ ਕੋਈ ਇਹਨਾਂ ਨੇ ਕੱਟ ਕੀਤਾ ਸੀ ਬੜਾ ਅਨਾਬ ਸ਼ਨਾਬ ਬੋਲ ਕੇ ਗਏ ਹੈ ਅੱਜ ਹਰਿਆਣੇ ਦੇ ਇਲੈਕਸ਼ਨ ਹੋ ਕੇ ਹਟੇ ਹੈ ਔਰ ਇਤਿਹਾਸਿਕ ਜਿੱਤ ਹੋਈ ਹੈ ਭਾਜਪਾ ਪਾਰਟੀ ਨੂੰ ਤੀਸਰੀ ਮਰਤਬਾ ਸੀਟਾਂ ਵਧੀਆਂ ਕਾਂਗਰਸ ਦੀਆਂ ਘਟੀਆਂ ਉਹ ਇੱਕ ਹਰਿਆਣੇ ਦੀ ਕਹਾਵਤ ਹੈ ਅਖੇ ਟੁੱਟੀ ਹੋਈ ਖਾਟ ਖਾਟ ਮੰਜੇ ਨੂੰ ਕਹਿੰਦੇ ਆਖੇ ਟੁੱਟੀ ਹੋਈ ਖਾਟ ਔਰ ਝੁਕਾ ਹੋਆ जाट ਇਹ ਕਿਸੇ ਕੰਮ ਕੇ ਨਹੀਂ ਹੁੰਦੇ ਜਿਹੜਾ ਜੱਟ ਝੁਕ ਜੇ ਨਾ ਉਹ ਕਿਸੇ ਕੰਮ ਦਾ ਨਹੀਂ ਹੁੰਦਾ ਇਹ ਜਿਹੜੇ ਕਾਂਗਰਸ ਦਾ ਪ੍ਰਧਾਨ ਹੈ ਤੁਸੀਂ ਕਿਤੇ ਅਸੈਂਬਲੀ ਚ ਦੇਖਿਆ ਹੋਵੇ ਜਦੋਂ ਸੀਐਮ ਸਾਹਿਬ ਇਹਨੂੰ ਘੁਰਕੀ ਵਟਦੇ ਇਹਦਾ ਖੂਨ ਸਪੈਦ ਹੋ ਜਾਂਦਾ ਅੱਜ ਤੱਕ ਤੁਸੀਂ ਕਦੇ ਰਾਜੇ ਵਿਡਿੰਗ ਦਾ ਬਿਆਨ ਨਹੀਂ ਸੁਣਿਆ ਹੋਣਾ ਜਿਹੜਾ ਕਿ ਸੀਐਮ ਦੇ ਖਿਲਾਫ ਜਾਂ ਆਮ ਆਦਮੀ ਪਾਰਟੀ ਇਹ ਕੰਮ ਆਊਟਸੋਰਸ ਜਿਹੜਾ ਹੈ ਇਹ ਬਾਜਵਾ ਸਾਹਿਬ ਤੇ ਜਿਹੜੇ ਹੋਰ ਲੀਡਰ ਹੈ ਕੋਈ ਖੈਰਾ ਸਾਹਿਬ ਵਰਗੇ ਜਾਂ ਸੁਖਜਿੰਦਰ ਰੰਦਾਵਾ ਕਿ ਉਹਨਾਂ ਵਾਸਤੇ ਕੀਤਾ ਹੋਇਆ ਰਾਤ ਨੂੰ ਅਖੇ ਉੱਪਰ ਸੇ ਲੜਾਈ ਔਰ ਅੰਦਰ ਸੇ ਭਾਈ ਭਾਈ ਉੱਤੋਂ ਦਾ ਲੜਾਈ ਹੈ ਪਰ ਅੰਦਰੋਂ ਇਹਨਾਂ ਦਾ ਇੱਕੋ ਹੀ ਗੱਲ ਹੈ ਵਰਨਾ ਲੀਡਰ ਆਫ ਦੀ ਆਪੋਜੀਸ਼ਨ ਦੇ ਹਲਕੇ ਜ 29 ਜਿਹੜੇ ਆ ਕਾਗਜ਼ ਰੱਦ ਹੋ ਜਾਣ ਮੈਂ ਇਹ ਮੰਨਣ ਨੂੰ ਤਿਆਰ ਨਹੀਂ ਕਿ ਇਹ ਇਹ ਵਿੱਚੋਂ ਰਲੇ ਨਹੀਂ ਔਰ ਇਹ ਡਰਾਮੇਬਾਜ਼ੀ ਜਿਹੜੀ ਹੈ ਇਹ ਬਹੁਤੀ ਦੇਰ ਹੁਣ ਚੱਲ ਨਹੀਂ ਸਕਦੀ